ਹਾਂ ਤਾਂ ਡਾਕਲਾਸਾ ਨਾ ਹੋ ਰਹਾ ਤੇ ਜਿੱਦਾਂ ਸੋਣਾ ਦੀ ਆ ਅਲੋਲ ਟ੍ਰੈਫਿਕ ਸਾਰਾ ਰੁਕ ਗਈ ਆ ਹਾਂ ਇੱਕ ਪਾਸੇ ਦੀ ਮੋਟਰਸਾਈਕਲ ਚੱਲ ਰਹੀ ਹੈ ਪਰ ਰੋਡ ਵਿੱਚ ਦੀ ਗੱਡੀ ਆ ਬੱਸ ਆ ਗਿਆ ਤੇ ਸਭ ਹੁਣ ਇੱਥੇ ਐ ਬਸ ਰਿਹਾ ਹੋ ਰਿਹਾ ਤੇ ਟ੍ਰੈਫਿਕ ਸਾਰਾ ਪਾਸੇ ਏ ਜੰਗੂ ਠੀਕ ਏ ਹੁਣ ਅਸੀਂ ਸਰਦਰੀ ਜੀ ਟ੍ਰੈਕਲ ਵਾਲਾ ਲੰਮੜੇ ਕੀ ਸਰੀਰ ਦਾ ਦਾਸ ਤਾ ਜਾਂ ਫਰ ਲੱਗਿਆ ਤੇ ਅੱਡਾ ਠੋਣਾ ਆ ਹਾਂਜੀ ਅੱਡਾ ਠੋਣਾ ਤੁਹਾਡਾ ਕਲਾਸਾ ਲਾ ਕੋਰ ਦਾ ਅੱਡਾ ਠੋਣਾ ਦੀ ਆ ਤੋ ਕੋਈ ਮਾਹੌਲ ਬੜਾ ਖਿਆਲ ਬੜਾ ਦੇਖਦੇ ਕਿ ਕਿੱਧਰ ਹੀ ਜਾਈਏ ਕਿੱਧਰ ਹੀ ਜਾਇਏ ਤੇ ਇਹ ਬਿਸਤਾਂ ਦੇ ਕੋਸੇ ਵੀ ਦਾ ਜਾਮ ਹੋ ਚੁਕਿਆ ਮੋਟਰਸਾਈਕਲ ਆ ਰੰਗ ਰਹੀ ਆ ਇਹ ਦਾ ਆ ਰਿਹਾ ਚੱਲੂ ਲਿਆਉਣਾ ਲਾਈਟ ਇਹ ਸਵਾਰੀਆਂ ਜਿਹੜੀਆਂ ਲੋਪਰ ਲੱਗ ਹਾਂ ਜੀ ਲਓ ਲਪੀਆ ਜੀ ਛੋਟੀ ਮੋਟੀ ਵੀ ਦੀ ਤੁਸੀਂ ਹਾਂਜੀ ਖਾਲਸਾ ਜੀ ਬਸਤ ਰਹੇ ਆ ਤੁਸੀਂ ਪੀ ਆਰ ਡੀ ਸੀ ਹਾਂਜੀ ਪੀ ਆਰ ਡੀ ਸੀ ਪੈਸੂ ਹੁਣ ਹੁਣ ਕਿੱਦਾਂ ਲੰਘਣ ਦਾ ਕੀ ਵਿਚਾਰ ਆ ਆ ਦੇਖਦੇ ਆ ਕਿੱਦਾਂ ਆਉਂਦੀ ਆ ਨਾਲ ਕਿਹਨੂੰ ਲੈਣੇ ਹੈਲਪ ਕਰ ਦੇਗੇ ਨਾਲ ਰੈਟ ਰੂਟ ਦੇ ਦੇਣਾ ਭਾਰਾ ਹੱਥ ਰੱਖ ਤਾ ਬਸ ਦੀ ਗੱਲ ਨਹੀਂ ਕਿਸੇ ਜੀ ਨਹੀਂ ਨਹੀਂ ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ ਅਡਰ ਫੋਨ ਤੋਂ ਲੱਗ ਤੁਸੀਂ ਰਹੇ ਹੋ Kalau gini kan susah kalau